ਤੁਹਾਡੀ ਕੁੱਟਮਾਰ ਹੋ ਰਹੀ ਸੀ, ਤੁਸੀਂ ਜਾਪ ਕਰ ਰਹੇ ਸੀਗੇ, ਬਾਬੇ ਨਾਨਕ ਦਾ ਨਾਮ ਜਪ ਰਹੇ ਸੀਗੇ, ਤਾਂ ਵੀ ਨਹੀਂ ਉਹਨਾਂ ਨੇ ਛੱਡਿਆ। ਕੀ ਚੱਲ ਰਿਹਾ ਸੀ ਉਸ ਵੇਲੇ ਦਿਮਾਗ ਦੇ ਵਿੱਚ?
ਉਸ ਵੇਲੇ ਦਿਮਾਗ 'ਚ ਇਹੋ ਚੱਲ ਰਿਹਾ, ਪੁਲਿਸ ਛੱਡ ਦੇਵੇ ਮੈਨੂੰ, ਪੁਲਿਸ ਤਾਂ ਮੇਰੇ ਲਾਸ਼ਾਂ ਪਾ ਕੇ ਗਈ ਹੈ। ਹਾਂਜੀ, ਇਹਨਾਂ ਨੇ Mukh Mantri ਦਾ ਬਹੁਤ ਵਧੀਆ ਫੈਸਲਾ ਕਰਾਇਆ। ਭਾਈ ਦਵਿੰਦਰ ਸਿੰਘ ਆਪਣੇ ਨਾਲ ਬੈਠੇ ਆ ਜਾਣੀਆਂ ਪਿੰਡ ਤੋਂ। ਇਹਨਾਂ ਨੇ ਆਪਣਾ ਆਪਣਾ ਕੀ ਕਹਿੰਦੇ ਫੈਸਲਾ ਕਰਾਇਆ ਆਪਣਾ ਗੋਇੰਦਵਾਲ ਸਾਹਿਬ ਨੇ, ਲੁਧਿਆਣੇ ਤੋਂ ਆ ਜਾਣੀਆਂ ਕਹਿੰਦੇ ਇਹਨਾਂ ਦੀ ਰਿਸ਼ਤੇਦਾਰੀ, ਉੱਥੇ ਮੈਨੂੰ ਲੈ ਕੇ ਗਿਆ ਇਹ। ਭਾਣਾ ਤੇ ਇਦਾਂ ਵਾਪਰਿਆ, ਮੈਂ ਦੁੱਧ ਲੈਣ ਜਾਣ ਡਿਆ ਹਾਂ, ਰਾਹ ਦੇ ਵਿੱਚ ਕੁੱਤਾ ਪੈ ਗਿਆ ਮੈਨੂੰ, ਤੇ ਕੁੱਤਾ ਸਾਲਾ ਪੈ ਗਿਆ ਤੇ ਕੁੱਤੇ ਨੂੰ ਮੈਂ ਵੱਢਣ ਪਿਆ, ਤਲਵਾਰ ਮਾਰਨ ਪਿਆ, ਉਹਨਾਂ ਤਲਵਾਰ ਖੋਹ ਕੇ ਅੰਦਰ ਰੱਖ ਲਈ। ਇਦਾਂ ਫਿਰ ਇਦਾਂ ਰੋੜੇ ਰਾੜੇ ਮਾਰੇ ਬੂਹੇ ਉਹਨਾਂ ਦੇ, ਉਹਨਾਂ ਫਿਰ ਪੁਲਿਸ ਲੈਣ ਦੀ। ਪੁਲਿਸ ਨੇ ਮੇਰੇ ਫਿਰ ਆਉਂਦਿਆਂ ਡੰਡੇ ਮਾਰਨੇ ਸ਼ੁਰੂ ਕਰਤੇ, ਮੇਰੀ ਪੁੱਛਗਿੱਛ ਨਹੀਂ ਕੀਤੀ, ਆਉਂਦਿਆਂ ਡੰਡੇ ਮਾਰਨੇ ਸ਼ੁਰੂ ਕਰਤੇ, ਮੇਰਾ ਪਰਨਾ ਲਾਹ ਕੇ ਵਾਲ ਵੂਲ ਖਿੱਚ ਧੂ ਧਾ ਕੇ ਗੱਡੀ 'ਚ ਸੁੱਟ ਕੇ ਲੈ ਗਏ ਮੈਨੂੰ।
ਪੁਲਿਸ ਨੂੰ ਲੱਗਦਾ ਨਹੀਂ ਕਿ ਆ ਕੇ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਸੀ, ਬਹਿ ਕੇ ਗੱਲ ਹੋਣੀ ਚਾਹੀਦੀ ਸੀ ਸਾਰੀ?
ਹਾਂ, ਬਹਿ ਕੇ ਗੱਲ ਹੋਣੀ ਚਾਹੀਦੀ ਸੀ, ਪਰ ਬਹਿ ਕੇ ਗੱਲ ਹੋਈ ਨਹੀਂ। ਫਿਰ ਉਹਨਾਂ ਆਉਂਦਿਆਂ ਮੈਨੂੰ ਕੁੱਟਮਾਰ ਕਰਕੇ ਤੇ ਲੈ ਗਏ ਚੁੱਕ ਕੇ। ਨਿਹੰਗ ਸਿੰਘ ਜਥੇਬੰਦੀਆਂ ਦੇ ਸੰਘਾ ਸਾਹਿਬ ਆਏ, ਹੋਰ ਤੇ ਕੋਈ ਆਇਆ ਨਹੀਂ ਹਾਲ ਚਾਲ ਪੁੱਛਣ। ਹਾਲ ਚਾਲ ਤੇ ਅੱਜ ਜ਼ਰੂਰ ਪੁੱਛਣ ਆਏ ਆਪਣੇ ਕੀ ਕਹਿੰਦੇ ਬੈਠੇ ਨਾਲ ਭਾਈ ਦਵਿੰਦਰ ਸਿੰਘ ਆ ਜੀ।
ਗਿਲਾ ਸ਼ਿਕਵਾ ਹੈਗਾ Sony Maan ਹੋਣਾ ਜਾਂ ਕਿਸੇ ਨਾਲ ਵੀ, ਕੀ ਹਾਲ ਚਾਲ ਨਹੀਂ ਪੁੱਛਿਆ, ਆਪਣਾ ਫਾਇਦਾ ਲੈ ਗਏ, ਮੈਨੂੰ ਹੱਲੇ ਵੀ ਨਹੀਂ ਪੁੱਛਿਆ ਉਹਨਾਂ ਨੇ?
ਨਹੀਂ ਨਹੀਂ, ਗਿਲਾ ਸ਼ਿਕਵਾ ਕਾਹਦਾ, ਉਹ ਕਹਿੰਦੇ ਸੀ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਂਗੇ, ਬਾਅਦ ਚ ਫੋਨ ਨਹੀਂ ਚੁੱਕਿਆ ਉਹਨਾਂ ਨੇ।
ਦੋ ਚਾਰ ਮਹੀਨੇ ਹੋਏ ਨਹੀਂ ਹਲੇ?
ਨਹੀਂ, ਦੋ ਚਾਰ ਮਹੀਨੇ ਹੁਣ ਤਾਂ ਸਾਲ ਹੋ ਗਿਆ, ਬਾਅਦ ਚ ਉਹਨਾਂ ਫੋਨ ਹੀ ਨਹੀਂ ਚੁੱਕਿਆ। ਹਾਂਜੀ, ਉਹਨਾਂ ਦਾ ਵੀ ਕੰਮ ਬੰਦ ਹੋ ਗਿਆ, ਉਹਨਾਂ ਦੀ ਬੇਸਾਂ ਪਾੜ ਗਈਆਂ, ਹੁਣ ਤਾਂ ਸਾਰਾ ਕੰਮ ਬੰਦ ਹੋ ਗਿਆ ਨਾ। ਉਹ ਮੈਨੂੰ ਪ੍ਰੈਗਾਬਲਿਨ ਦੇ ਕੈਪਸੂਲ ਵੀ ਖਵਾਉਂਦੇ ਰਹੇ ਆ। ਉਹ ਪ- ਕੈਪਸੂਲ ਡਾਕਟਰਾਂ ਨੇ ਗਾਲਾਂ ਕੱਢੀਆਂ, ਫਿਰ ਉਹ ਇੱਥੇ ਮੈਂਟਲ ਹਸਪੀਟਲ ਅੰਮ੍ਰਿਤਸਰ ਉਹਨਾਂ ਨੂੰ ਦਿਖਾਇਆ ਵੀ ਦੱਸਿਆ ਵੀ ਮੈਨੂੰ ਪ੍ਰੈਗਾਬਲਿਨ ਦੇ ਕੈਪਸੂਲ ਵੀ ਖਵਾਉਂਦੇ ਰਹੇ ਆ। ਉਹ ਡਾਕਟਰਾਂ ਨੇ ਗਾਲਾਂ ਕੱਢੀਆਂ, ਤੈਨੂੰ ਕਿਹੜੇ ਕੰਜਰ ਨੇ ਦਵਾਈ ਖਵਾਈ ਏ? ਉਹ ਕਹਿੰਦੇ ਇਹਦੇ ਨਸ਼ੇ ਵਾਲੇ ਤੈਨੂੰ ਕੈਪਸੂਲ ਖਵਾਉਂਦੇ ਰਹੇ ਆ। ਹਾਂਜੀ।
ਕਿਹਨੇ ਖਵਾਇਆ ਤੁਹਾਨੂੰ ਪ੍ਰੈਗਾ ਵਾਲੇ ਕੈਪਸੂਲ ਜੀ?
ਹਾਂਜੀ, ਉਹ ਤਾਂ ਕੰਪਨੀ ਵਾਲੇ ਖਵਾਉਂਦੇ ਰਹੇ ਸੀ ਨਾ ਪਹਿਲਾਂ। ਹਾਂਜੀ ਹਾਂਜੀ।
Sony Maan ਹੁਣੀ ਅਹ, ਕਹਿ ਸਕਦੇ ਆ ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪ੍ਰੈਗੇ ਦੇ ਕੈਪਸੂਲ ਕਿਹੜੇ ਹੁੰਦੇ ਆ, ਸਾਨੂੰ ਦੱਸਣ ਦੀ ਲੋੜ ਨਹੀਂ ਹੈ ਜੇਕਰ ਆਖਰ ਖਵਾਏ ਆ।
ਮੰਤਰੀ ਸਾਹਿਬ ਨੂੰ ਸੱਦਿਆ, ਉਹ ਪੁਲਿਸ ਵਾਲਿਆਂ ਨਾਲ ਵੀ ਰਾਬਤਾ ਕਾਇਮ ਕੀਤਾ ਕਿ ਭਾਈ ਤੁਸੀਂ ਆਓ ਤੇ ਆਪਾਂ ਜਿਹੜਾ ਇਸ ਮਸਲੇ ਨੂੰ ਰਲ ਮਿਲ ਕੇ, ਤੇ ਉਹਨਾਂ ਨੇ ਆਖਿਆ ਕਿ ਬਾਬਾ ਜੀ ਅਸੀਂ ਗੁਰੂ ਸਾਹਿਬ ਤੋਂ ਮਾਫੀ ਮੰਗਦੇ ਹਾਂ, ਇਹਨਾਂ ਕੋਲੇ ਮਾਫੀ ਮੰਗਦੇ ਹਾਂ।
ਬੀਤੇ ਦਿਨ ਪਿੰਡ ਦੀਨੇਵਾਲ ਵਿਖੇ ਜੋ Mukh Mantri ਧਰਮਪ੍ਰੀਤ ਨਾਲ ਹੋਇਆ, ਅਸੀਂ ਸਭ ਭਲੀ ਭਾਂਤ ਜਾਣੂ ਹਾਂ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਅਤੇ ਜਿਨ੍ਹਾਂ ਵੱਲੋਂ Mukh Mantri ਦੀ ਕੁੱਟਮਾਰ ਕੀਤੀ ਗਈ ਸੀਗੀ, ਉਹਨਾਂ ਨੇ Mukh Mantri ਕੋਲ ਆ ਕੇ ਮਾਫੀ ਵੀ ਮੰਗੀ ਹੈ। ਇਸ ਵੇਲੇ ਸਾਡੇ ਨਾਲ ਧਰਮਪ੍ਰੀਤ ਉਰਫ Mukh Mantri ਮੌਜੂਦ ਹੈ। Mukh Mantri ਜੀ, ਕੀ ਗੱਲਬਾਤ ਹੋਈ ਸੀ ਉਦਣ, ਕੀ ਇਤਨਾ ਭਾਣਾ ਜਿਹੜਾ ਵਾਪਰਿਆ ਸੀਗਾ?
ਹਾਂਜੀ, ਭਾਣਾ ਤੇ ਇਦਾਂ ਵਾਪਰਿਆ, ਮੈਂ ਦੁੱਧ ਲੈਣ ਜਾਣ ਡਿਆ ਹਾਂ, ਰਾਹ ਦੇ ਵਿੱਚ ਕੁੱਤਾ ਪੈ ਗਿਆ ਮੈਨੂੰ, ਤੇ ਕੁੱਤਾ ਸਾਲਾ ਪੈ ਗਿਆ ਤੇ ਕੁੱਤੇ ਨੂੰ ਮੈਂ ਵੱਢਣ ਪਿਆ, ਤਲਵਾਰ ਮਾਰਨ ਪਿਆ, ਉਹਨਾਂ ਤਲਵਾਰ ਖੋਹ ਕੇ ਅੰਦਰ ਰੱਖ ਲਈ। ਇਦਾਂ ਫਿਰ ਇੱਦਾਂ ਰੋੜੇ ਰਾੜੇ ਮਾਰੇ ਬੂਹੇ ਉਹਨਾਂ ਦੇ, ਉਹਨਾਂ ਫਿਰ ਪੁਲਿਸ ਲੈਣ ਦੀ। ਪੁਲਿਸ ਨੇ ਮੇਰੇ ਫਿਰ ਆਉਂਦਿਆਂ ਡੰਡੇ ਮਾਰਨੇ ਸ਼ੁਰੂ ਕਰਤੇ, ਮੇਰੀ ਪੁੱਛ ਗਿੱਛ ਨਹੀਂ ਕੀਤੀ, ਆਉਂਦਿਆਂ ਡੰਡੇ ਮਾਰਨੇ ਸ਼ੁਰੂ ਕਰਤੇ, ਮੇਰਾ ਪਰਨਾ ਲਾਹ ਕੇ ਵਾਲ ਵੂਲ ਖਿੱਚ ਧੂ ਧਾ ਕੇ ਗੱਡੀ 'ਚ ਸੁੱਟ ਕੇ ਲੈ ਗਏ ਮੈਨੂੰ।
ਅੱਛਾ, ਆਂਦੇ ਤੁਹਾਡੀ ਕੁੱਟਮਾਰ ਕਰਨੀ ਸ਼ੁਰੂ ਕਰਤੀ, ਕੁਛ ਨਹੀਂ ਪੁੱਛਿਆ ਤੁਹਾਨੂੰ ਜੀ?
ਨਹੀਂ ਨਹੀਂ, ਕੁਛ ਨਹੀਂ ਪੁੱਛਿਆ। ਹਾਂਜੀ।
ਅੱਛਾ, ਗੱਲ ਕਰੀਏ ਤਾਂ ਜਦੋਂ ਉੱਥੇ ਉਹਨਾਂ ਨੇ ਪੁਲਿਸ ਬੁਲਾਈ ਸੀਗੀ ਤਾਂ ਉਹਨਾਂ ਨਾਲ ਕੋਈ ਗੱਲਬਾਤ ਆਖੀ ਗਈ ਸੀਗੀ, ਜਾਂ ਜਦੋਂ ਤੁਸੀਂ ਇੱਟਾਂ ਰੋੜੇ ਮਾਰ ਕੇ ਕੁੱਤੇ ਨੂੰ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਤੁਹਾਨੂੰ ਆਖਿਆ ਨਹੀਂ ਅਸੀਂ ਕੁੱਤਾ ਫੜ ਲੈਂਦੇ ਹਾਂ ਜਾਂ ਅਸੀਂ ਤੁਹਾਡਾ ਬਚਾਅ ਕਰਵਾ ਦਿੰਦੇ ਹਾਂ?
ਹਾਂ, ਨਹੀਂ ਨਹੀਂ, ਉਹਨਾਂ ਨੇ ਇੱਦਾਂ ਆਖਿਆ।
ਪਰ ਜਿਹੜੀ ਤੁਸੀਂ ਕਿਰਪਾਨ ਲੈ ਕੇ ਗਏ ਸੀਗੇ, ਉਹਨਾਂ ਨੇ ਖੋਹ ਕੇ ਅੰਦਰ ਰੱਖ ਲਿੱਤੀ ਸੀਗੀ। ਕਾਰਨ ਕੀ ਬਣਿਆ ਕਿ ਤੁਹਾਨੂੰ ਕਿਰਪਾਨ ਚੱਕਣੀ ਪੈ ਗਈ? ਕਿ ਕੁੱਤਾ ਉਹਨਾਂ ਨੇ ਪਾਲਿਆ ਸੀਗਾ ਜਿਹੜਾ ਤੁਹਾਨੂੰ ਪਿਆ ਸੀਗਾ ਜੀ?
ਹਾਂ, ਨਹੀਂ, ਪਾਲਿਆ ਪਾਲਿਆ ਰੱਖਿਆ ਉਹਨਾਂ ਕੋਲ। ਹਾਂਜੀ।
ਉਸ ਤੋਂ ਬਾਅਦ ਜਦੋਂ ਕੰਪਲੇਂਟ ਕੀਤੀ ਸੀ ਉਹਨਾਂ ਨੇ, ਤਾਂ ਪੁਲਿਸ ਨੂੰ ਲੱਗਦਾ ਨਹੀਂ ਕਿ ਆ ਕੇ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਸੀ, ਬਹਿ ਕੇ ਗੱਲ ਹੋਣੀ ਚਾਹੀਦੀ ਸੀ ਸਾਰੀ?
ਹਾਂ, ਬਹਿ ਕੇ ਗੱਲ ਹੋਣੀ ਚਾਹੀਦੀ ਸੀ, ਪਰ ਬਹਿ ਕੇ ਗੱਲ ਹੋਈ ਨਹੀਂ। ਫਿਰ ਉਹਨਾਂ ਆਉਂਦਿਆਂ ਮੈਨੂੰ ਕੁੱਟਮਾਰ ਕਰਕੇ ਤੇ ਲੈ ਗਏ ਚੁੱਕ ਕੇ।
ਜਦੋਂ ਤੁਹਾਡੀ ਕੁੱਟਮਾਰ ਹੋ ਰਹੀ ਸੀ, ਤੁਸੀਂ ਜਾਪ ਕਰ ਰਹੇ ਸੀਗੇ, ਬਾਬੇ ਨਾਨਕ ਦਾ ਨਾਮ ਜਪ ਰਹੇ ਸੀਗੇ, ਤਾਂ ਵੀ ਨਹੀਂ ਉਹਨਾਂ ਨੇ ਛੱਡਿਆ। ਕੀ ਚੱਲ ਰਿਹਾ ਸੀ ਉਸ ਵੇਲੇ ਦਿਮਾਗ ਦੇ ਵਿੱਚ?
ਉਸ ਵੇਲੇ ਦਿਮਾਗ 'ਚ ਇਹੋ ਚੱਲ ਰਿਹਾ, ਪੁਲਿਸ ਛੱਡ ਦੇਵੇ ਮੈਨੂੰ, ਪੁਲਿਸ ਤਾਂ ਮੇਰੇ ਲਾਸ਼ਾਂ ਪਾ ਕੇ ਗਈ ਹੈ। ਹੂੰ।
ਉਸ ਤੋਂ ਬਾਅਦ ਕੌਣ ਕੌਣ ਤੁਹਾਡੇ ਸਾਥ ਦੇ ਵਿੱਚ ਆਇਆ? ਤੁਹਾਡੇ ਨਾਲ ਲੰਬਾ ਸਮਾਂ Sony Maan ਹੁਣੀ ਤੁਹਾਡਾ ਕਹਿ ਸਕਦੇ ਆ ਫਾਇਦਾ ਚੱਕ ਕੇ ਚਲੇ ਗਏ ਸੀਗੇ, ਕਾਫੀ ਵਿਊ ਲਿੱਤੇ, ਫਿਰ ਤੁਹਾਨੂੰ ਉੱਥੇ ਦਾ ਉੱਥੇ ਛੱਡ ਕੇ ਤੁਹਾਡੇ ਘਰ ਦੇ ਹਾਲਾਤ ਵੀ ਉਵੇਂ ਆ। ਕਦੀ Sony Maan ਦਾ ਫੋਨ ਆਇਆ ਉਸ ਤੋਂ ਬਾਅਦ? ਅੱਜ ਦੋ ਚਾਰ ਦਿਨ ਹੋ ਚੁੱਕਿਆ ਗੱਲਬਾਤ ਨੂੰ।
ਨਹੀਂ ਨਹੀਂ, ਕਿਸੇ ਦਾ ਫੋਨ ਨਹੀਂ ਆਇਆ, Sony Maan ਦਾ ਨਹੀਂ ਆਇਆ।
ਕਿਸੇ ਐਕਟਰ ਦਾ, ਸਿੰਗਰ ਦਾ ਨਹੀਂ ਫੋਨ ਆਇਆ?
ਨਹੀਂ ਨਹੀਂ ਨਹੀਂ।
ਅੱਛਾ, ਸਰਕਾਰ ਦੀ ਗੱਲ ਕਰਦੇ ਹਾਂ, ਬੜੇ ਵੱਡੇ ਵੱਡੇ ਦਾਅਵੇ ਕਰਦੀ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ, ਆਮ ਲੋਕਾਂ ਦੇ ਲਈ ਹਾਂ। ਕਿਸੇ ਸਰਕਾਰ ਦੇ ਨੁਮਾਇੰਦੇ ਦਾ ਫੋਨ ਆਇਆ ਕਿ ਇੱਕ ਘਟਨਾ ਵਾਪਰੀ, ਅਸੀਂ ਤੁਹਾਡੇ ਘਰ ਆ ਰਹੇ ਹਾਂ, ਤੁਹਾਡਾ ਹਾਲ ਚਾਲ ਪੁੱਛਣ ਆ ਰਹੇ ਹਾਂ?
ਨਹੀਂ ਨਹੀਂ, ਸਰਕਾਰ ਕਿਸੇ ਦਾ ਨਹੀਂ ਫੋਨ ਆਇਆ। ਆਪਣੇ ਨਾਲ ਬੈਠੇ ਆਪਣੇ ਅੱਜ ਦਵਿੰਦਰ ਸਿੰਘ ਖਾਲਸਾ ਸੁਸਾਇਟੀ ਇਹਨਾਂ ਦੀ ਬਹੁਤ ਵਧੀਆ, ਇਹ ਬਹੁਤ ਵਧੀਆ ਆਪਣਾ ਕੀ ਕਹਿੰਦੇ ਸੇਵਾ ਕਰਦੇ ਆ ਪੰਥ ਦੀ। ਹਾਂਜੀ, ਇਹਨਾਂ ਨੇ Mukh Mantri ਦਾ ਬਹੁਤ ਵਧੀਆ ਫੈਸਲਾ ਕਰਾਇਆ। ਭਾਈ ਦਵਿੰਦਰ ਸਿੰਘ ਆਪਣੇ ਨਾਲ ਬੈਠੇ ਆ ਜਾਣੀਆਂ ਪਿੰਡ ਤੋਂ, ਇਹਨਾਂ ਨੇ ਆਪਣਾ ਆਪਣਾ ਕੀ ਕਹਿੰਦੇ ਫੈਸਲਾ ਕਰਾਇਆ ਆਪਣਾ ਗੋਇੰਦਵਾਲ ਸਾਹਿਬ ਨੇ, ਲੁਧਿਆਣੇ ਤੋਂ ਆ ਜਾਣੀਆਂ ਕਹਿੰਦੇ ਇਹਨਾਂ ਦੀ ਰਿਸ਼ਤੇਦਾਰੀ, ਉੱਥੇ ਮੈਨੂੰ ਲੈ ਕੇ ਗਏ ਇਹ ਜਾਣੀਆਂ ਇਹਨਾਂ ਦੀ ਰਿਸ਼ਤੇਦਾਰੀ, ਉੱਥੇ ਮੈਨੂੰ ਲੈ ਕੇ ਗਏ ਲੁਧਿਆਣੇ ਤੋਂ। ਆਪਣੇ ਦਵਿੰਦਰ ਸਿੰਘ ਖਾਲਸਾ ਭਾਈ ਆਪਣੇ ਨਾਲ ਕੱਲ੍ਹ ਫੈਸਲਾ ਕਰਾ ਕੇ ਆਏ ਗੋਇੰਦਵਾਲ ਸਾਹਿਬ, ਆਪਣਾ ਕੀ ਗੁਰੂ ਅਮਰਦਾਸ ਦੇ ਘਰ ਗੋਇੰਦਵਾਲ ਸਾਹਿਬ, ਉੱਥੇ ਆਪਣਾ ਦਫ਼ਤਰ ਦੇ ਵਿੱਚ ਫੈਸਲਾ ਕਰਾਇਆ। ਸਾਰੀ ਪਿੰਡ ਦੀ ਪੰਚਾਇਤ ਨੂੰ ਇਕੱਠੇ ਕਰਕੇ ਆਪਣਾ ਕੀ ਕਹਿੰਦੇ ਆ ਸਾਰੇ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹਨਾਂ ਨੂੰ ਕਰਕੇ ਇਕੱਠੇ ਲਿਖ ਲਿਖਾ ਕਰਕੇ ਪੁਲਿਸ ਵਾਲਿਆਂ ਕੋਲ ਮਾਫੀ ਮੰਗਾ ਕੇ ਗੁਰਦੁਆਰੇ ਵਿੱਚ ਇੱਦਾਂ ਸਾਰਿਆਂ ਨੂੰ ਇੱਕ ਥਾਂ ਸਾਂਝਾ ਕਰਕੇ ਤੇ ਸਾਰਾ ਫੈਸਲਾ ਵਧੀਆ ਕਰ ਦਿੱਤਾ ਗਿਆ।
ਹੁਣ ਵੀ ਦੇਖ ਰਹੇ ਹਾਂ ਬੜੇ ਲੋਕੀ ਤੁਹਾਡਾ ਫਾਇਦਾ ਚੱਕ ਕੇ, ਕਈਆਂ ਨੇ ਵਿਊ ਲੈ ਲਏ ਤੁਹਾਡੀਆਂ ਵੀਡੀਓ ਪਾ ਪਾ ਕੇ, ਪਰ ਹਾਲ ਚਾਲ ਕੋਈ ਪੁੱਛਣੇ ਆ? ਹਾਲ ਚਾਲ ਤੁਹਾਡੇ ਉਹੀ ਦੋ ਚਾਰ ਜਾਣੇ ਪੁੱਛਣ ਆਏ ਜਿਹੜੇ ਤੁਹਾਡੇ ਨਾਲ ਹੁੰਦੇ ਸੀ, ਸੰਘਾ ਸਾਹਿਬ ਆਏ ਜਾਂ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਸੀ?
ਹਾਂ, ਨਿਹੰਗ ਸਿੰਘ ਜਥੇਬੰਦੀਆਂ ਦੇ ਸੰਘਾ ਸਾਹਿਬ ਆਏ, ਹੋਰ ਤੇ ਕੋਈ ਆਇਆ ਨਹੀਂ ਹਾਲ ਚਾਲ ਪੁੱਛਣ। ਹਾਲ ਚਾਲ ਤੇ ਅੱਜ ਜ਼ਰੂਰ ਪੁੱਛਣ ਆਏ ਆਪਣੇ ਕੀ ਕਹਿੰਦੇ ਬੈਠੇ ਨਾਲ ਭਾਈ ਦਵਿੰਦਰ ਸਿੰਘ ਆ ਜੀ।
ਅੱਛਾ ਅ, Mukh Mantri, ਤੁ ਤੁਹਾਡਾ ਪਹਿਲਾਂ ਵੀ ਬੜਾ ਫਾਇਦਾ ਚੱਕਿਆ ਗਿਆ, ਹੁਣ ਵੀ ਜੋ ਘਟਨਾ ਵਾਪਰੀ, ਤੁਹਾਡੇ ਕੇਸਾਂ ਦੀ ਬੇਅਦਬੀ ਕੀਤੀ ਗਈ, ਨਿਹੰਗ ਸਿੰਘ ਆਏ, ਚਲੋ ਅ, ਪੁਲਿਸ ਵਾਲਿਆਂ ਨੇ ਵੀ ਹੁਣ ਮਾਫੀ ਮੰਗ ਲਈ ਹੈ। ਕਿਰਤ ਕਮਾਈ ਕਿਵੇਂ ਚੱਲ ਰਹੀ ਹੈ, ਘਰ ਦਾ ਖਰਚਾ ਕਿਵੇਂ ਕਰ ਰਹੇ ਹੋ ਤੁਸੀਂ?
ਅੱਜ ਘਰ ਦਾ ਖਰਚਾ ਤੇ ਇਦਾਂ ਚੱਲ ਰਿਹਾ ਆਪਣਾ, ਦੋ ਚਾਰ ਸੌ ਲਿਆਉਂਦੇ ਡੈਡੀ ਰੋਜ਼ ਕਰਕੇ ਇਦਾਂ ਦਿਹਾੜੀ ਦਾ ਪਾ ਆਪਣਾ ਕੀ ਕਹਿੰਦੇ ਇਦਾਂ ਪੈਲੀ ਪ- ਪੱਠੇ ਪੁੱਠੇ ਵੱਢਣ ਜਾਈਦਾ ਵਾ, ਜਾਂ ਇਦਾਂ ਬੰਨੇ ਬੰਨੇ ਗੋਡਣ ਜਾਈਦਾ, ਕਣਕ ਕੁਣਕ ਇਦਾਂ ਕੇਰਨ ਜਾਈਦਾ, ਇਦਾਂ ਦਿਹਾੜੀ ਮਜ਼ਦੂਰੀ ਕਰਨ ਜਾਈਦਾ, ਦੋ ਚਾਰ ਸੌ ਇਦਾਂ ਆਉਂਦਾ ਵਾ। ਤੇ ਹੁਣ ਆਪਣਾ ਕੀ ਕਹਿੰਦੇ ਆ ਭਾਈ ਦਵਿੰਦਰ ਸਾਹਿਬ ਆਪਣਾ ਬੜਾ ਵਧੀਆ ਸੇਵਾ ਕਰ ਰਿਹਾ ਆਪਣੇ Mukh Mantri ਸਾਹਿਬ ਦੀ। ਭਾਈ ਦਵਿੰਦਰ ਸਾਹਿਬ ਕਹਿੰਦੇ ਆ ਤੁਹਾਨੂੰ ਆਪਣਾ ਕੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਨਾਲ ਤੁਹਾਨੂੰ ਕ- ਕਹਿੰਦੇ ਆ ਮਿਲਾ ਦੇਣਾ ਵਾ, ਉਹਨਾਂ ਨਾਲ ਤੁਹਾਨੂੰ ਕ- ਸੰਥਿਆ ਕਰਵਾ ਦੇਣੀ, ਤੁਹਾਨੂੰ ਉਹਨਾਂ ਦੇ ਦਲ ਵਿੱਚ ਪੰਥ ਵਿੱਚ ਤਿਆਰ ਕਰ ਦੇਣਾ ਤੁਹਾਨੂੰ। ਆਪਣਾ ਭਾਈ ਦਵਿੰਦਰ ਸਾਹਿਬ ਹੁਣ ਆਪਣੇ Mukh Mantri ਦੇ ਘਰ ਕੀ ਕਹਿੰਦੇ ਰਾਸ਼ਨ ਵੀ ਤਿਆਰ ਕਰਕੇ ਇਕੱਠਾ ਕਰਕੇ ਦਿੱਤਾ ਵਾ। ਹਾਂਜੀ, ਪਿੱਛੇ ਵੀਡੀਓ ਵਾਇਰਲ ਹੋਈ ਆ।
ਅੱਛਾ, ਤੁਹਾਡੀ ਅ, ਦਵਾਈ ਵੀ ਚੱਲ ਰਹੀ ਹੈ, ਅ, ਤੁਸੀਂ ਅ, ਦਿਮਾਗੀ ਤੌਰ ਤੇ ਹਾਲੇ ਚੰਗੀ ਤਰ੍ਹਾਂ ਆਮ ਲੋਕਾਂ ਵਾਂਗ ਨਹੀਂ ਉਸ ਤਰੀਕੇ ਸੋਚ ਪਾ ਰਹੇ। ਕਹਿ ਸਕਦੇ ਹਾਂ ਅ, ਅਸੀਂ ਅਕਸਰ ਆਪਣੇ ਬਜ਼ੁਰਗਾਂ ਤੋਂ, ਆਪਣੇ ਘਰ ਦੇ ਅੱਗੇ ਸੁਣਦੇ ਹਾਂ ਕਿ ਆਮ ਲੋਕਾਂ ਦਾ ਜ਼ਮਾਨਾ ਨਹੀਂ ਹੈ, ਚਲਾਕਾਂ ਦੀ ਦੁਨੀਆ ਭੋਲਿਆਂ ਨੂੰ ਖਾ ਲੈਂਦੀ ਹੈ। ਸੋ ਇਹ ਇੱਕ ਕਹਿ ਸਕਦੇ ਹਾਂ ਭੋਲਿਆਂ ਵਾਂਗ ਹੈ, ਜੇਕਰ ਕੋਈ ਕਿਸੇ ਨੇ ਜੋ ਆਖਿਆ ਉਹੀ ਕਰ ਦਿੱਤਾ ਗਿਆ, ਵਰਤ ਲਿਆ ਹਰ ਵਾਰ Mukh Mantri ਨੂੰ। ਅਸੀਂ Sony Maan ਜਾਂ ਹਰ ਉਹ ਮਿਊਜ਼ਿਕ ਡਾਇਰੈਕਟਰ ਦੀ ਗੱਲ ਕਰਦੇ ਹਾਂ, ਹਰ ਉਸ ਪ੍ਰੋਡਕਸ਼ਨ ਦੇ ਬੰਦੇ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਨਾਲ ਕੰਮ ਕੀਤਾ, ਕਿ ਇੰਨਾ ਫੇਮ ਲੈ ਗਏ ਤੁਸੀਂ, ਇੰਨਾ ਸਿਰੋਂ ਵਿਊ ਲੈ ਲਏ, ਪੈਸੇ ਲੈ ਲਏ, ਕਿ ਤੁਹਾਡਾ ਫਰਜ਼ ਨਹੀਂ ਸੀਗਾ ਕਿ ਇੱਕ ਘਰ ਦੀ ਛੱਤ ਚੰਗੀ ਤਰ੍ਹਾਂ ਪਾ ਜਾਂਦੇ ਜਾਂ ਉਸ ਦੇ ਹੱਥ ਐਸਾ ਅ, ਕੋਈ ਕਿੱਤਾ ਦੇ ਜਾਂਦੇ ਕਿ ਜਿਸ ਨਾਲ ਉਸ ਦੀ ਘਰ ਦੀ ਰੋਟੀ ਚੱਲਦੀ ਰਹੇ? Mukh Mantri ਜੀ, ਗਿਲਾ ਸ਼ਿਕਵਾ ਹੈਗਾ Sony Maan ਹੋਣਾ ਜਾਂ ਕਿਸੇ ਨਾਲ ਵੀ ਕੀ ਹਾਲ ਚਾਲ ਨਹੀਂ ਪੁੱਛਿਆ, ਆਪਣਾ ਫਾਇਦਾ ਲੈ ਗਏ, ਮੈਨੂੰ ਹੱਲੇ ਵੀ ਨਹੀਂ ਪੁੱਛਿਆ ਉਹਨਾਂ ਨੇ?
ਨਹੀਂ ਨਹੀਂ, ਗਿਲਾ ਸ਼ਿਕਵਾ ਕਾਹਦਾ, ਉਹ ਕਹਿੰਦੇ ਸੀ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਂਗੇ, ਬਾਅਦ ਚ ਫੋਨ ਨਹੀਂ ਚੁੱਕਿਆ ਉਹਨਾਂ ਨੇ।
ਦੋ ਚਾਰ ਮਹੀਨੇ ਹੋਏ ਨਹੀਂ ਹੱਲੇ?
ਨਹੀਂ, ਦੋ ਚਾਰ ਮਹੀਨੇ ਹੁਣ ਤਾਂ ਸਾਲ ਹੋ ਗਿਆ, ਬਾਅਦ ਚ ਉਹਨਾਂ ਫੋਨ ਹੀ ਨਹੀਂ ਚੁੱਕਿਆ। ਹਾਂਜੀ, ਉਹਨਾਂ ਦਾ ਵੀ ਕੰਮ ਬੰਦ ਹੋ ਗਿਆ, ਉਹਨਾਂ ਦੀ ਬੇਸਾਂ ਪਾੜ ਗਈਆਂ, ਹੁਣ ਤਾਂ ਸਾਰਾ ਕੰਮ ਬੰਦ ਹੋ ਗਿਆ ਹੁਣ।
ਸੋ ਦੇਖ ਸਕਦੇ ਹੋ, Dhamak Base ਵਾਲਾ Mukh Mantri ਅ, ਆਖਿਆ ਜਾਂਦੇ ਸੀਗੇ, ਹਾਲੇ ਵੀ ਇਹ Mukh Mantri ਦੇ ਨਾਮ ਤੋਂ ਜਾਣੇ ਜਾਂਦੇ ਆ, ਵੀ ਜੇਕਰ ਅਸੀਂ ਗਰੀਬ ਇਨਸਾਨ ਨਾਲ, ਭੋਲੇ ਇਨਸਾਨ ਨਾਲ ਚਲਾਕੀ ਕੀਤੀ ਹੈ ਤਾਂ ਕੰਮ ਕਿਤੇ ਨਾ ਕਿਤੇ ਸਾਡਾ ਵੀ ਠੱਪ ਹੋਇਆ। ਇਹ ਅਕਸਰ ਅਸੀਂ ਜਾਣਦੇ ਹਾਂ ਕਿ ਕੰਮ ਉਹਨਾਂ ਦਾ ਵੀ ਨਹੀਂ ਚੱਲ ਰਿਹਾ ਜਿਨ੍ਹਾਂ ਨੇ ਇੰਨਾ ਸਿਰੋਂ ਫੇਮ ਖੱਟਿਆ ਸੀਗਾ। ਅੱਛਾ Mukh Mantri ਜੀ, ਸੋਚਿਆ ਕੀ ਹੈ ਹੁਣ ਅੱਗੇ, ਅ, ਕਿਹੜਾ ਕੰਮ ਫੜਨਾ ਹੈ? ਸੰਥਿਆ ਦੀ ਤੁਸੀਂ ਗੱਲ ਕਰਦੇ ਹੋ, ਕਿੱਥੇ ਦਲ ਦੇ ਵਿੱਚ ਜਾਣਾ ਚਾਹੁੰਦੇ ਹੋ, ਕਿਸ ਗੁਰਦੁਆਰੇ ਦੇ ਵਿੱਚ ਤੁਸੀਂ ਚਾਹੁੰਦੇ ਹੋ ਤੁਹਾਡੀ ਡਿਊਟੀ ਲੱਗਣੀ ਚਾਹੀਦੀ ਹੈ?
ਹਾਂਜੀ ਹਾਂਜੀ, ਆਪਾਂ ਨੂੰ ਆ ਦਵਿੰਦਰ ਸਿੰਘ ਖਾਲਸਾ ਮਿਲੇ ਆ, ਆਪਣਾ ਕੀ ਕਹਿੰਦੇ ਕਹਿੰਦੇ ਤੁਹਾਨੂੰ ਮ- ਮਿਲਾਵਾਂਗੇ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਮੇਜਰ ਸਿੰਘ ਆਪਣਾ ਤਰਨਾ ਦਲ ਵਾਲਿਆਂ ਨਾਲ। ਉਹਨਾਂ ਨੇ ਆਪਣਾ ਫੈਸਲਾ ਕਰਾਇਆ, ਉਹਨਾਂ ਨੇ ਆਪਣੀ ਮ- ਇਹਨਾਂ ਨੂੰ ਘੱਲਿਆ ਆਪਣੇ ਘਰ ਆਪਣੇ ਭਾਈ ਦਵਿੰਦਰ ਸਿੰਘ ਨੂੰ, ਤੇ ਇਹਨਾਂ ਨੇ ਆਪਣਾ ਫੈਸਲਾ ਕਰਾਇਆ ਗੋਇੰਦਵਾਲ ਸਾਹਿਬ। ਹੁਣ ਆਪਾਂ ਨੂੰ ਬਾਬਾ ਮੇਜਰ ਸਿੰਘ ਸੋਢੀ ਹੋਣਾ ਕੋਲ ਛੱਡ ਕੇ ਆਉਣਗੇ, ਉੱਥੇ ਆਪਣਾ ਕੀ ਕਹਿੰਦੇ ਸੰਥਿਆ ਕਰਾਉਣਗੇ ਆਪਾਂ ਨੂੰ ਬਾਬੇ ਆਪਾਂ ਨੂੰ, ਤੇ ਉੱਥੇ ਆਪਾਂ ਸੇਵਾ ਕਰਾਂਗੇ ਮਹਾਰਾਜ ਦੀ। ਹਾਂਜੀ।
ਅੱਛਾ, ਕਾਫੀ ਲੋਕ ਇਹ ਸਵਾਲ ਕਰ ਰਹੇ ਕਿ ਅ, Mukh Mantri ਦੀ ਜੇਕਰ ਗਲਤੀ ਸੀ ਪਰ ਪ੍ਰਸ਼ਾਸਨ ਨੂੰ ਇਹ ਨਹੀਂ ਕਰਨਾ ਚਾਹੀਦਾ ਸੀਗਾ। ਤੁਹਾਡੀ ਦਿਮਾਗੀ ਹਾਲਤ ਵੀ ਚੰਗੀ ਤਰ੍ਹਾਂ ਹਲੇ ਕਹਿ ਸਕਦੇ ਹਾਂ ਠੀਕ ਨਹੀਂ ਹੈ, ਤੁਹਾਡੀ ਦਵਾਈ ਚੱਲ ਰਹੀ ਹੈ, ਸੋ ਉਸ ਬਾਰੇ ਦੱਸੋ, ਕਿਉਂਕਿ ਕਾਫੀ ਅ, ਜਿਹੜੇ ਸੰਗਤ ਹੈ ਪੁੱਛ ਰਹੀ ਹੈ ਕਿ ਕਿਸ ਤਰੀਕੇ ਹਾਲ ਹੈ, ਕਾਹਦੀ ਦਵਾਈ ਚੱਲਦੀ ਹੈ?
ਹਾਂਜੀ, ਦਵਾਈ ਤੇ ਆਪਣੀ ਚੱਲਦੀ ਆ, ਤਿੰਨ ਸਾਲ ਹੋ ਗਏ ਆ। ਪ- ਪਹਿਲਾਂ ਆਪਾਂ ਨੂੰ ਮਿਰਗੀ ਦੌਰਾ ਪੈਂਦਾ ਹੈ। ਮਿਰਗੀ ਦੌਰਾ ਆਪਣੇ ਪਹਿਲਾਂ ਮੂੰਹ ਚੋਂ ਖੂਨ ਆਉਂਦਾ ਹੈ। ਪਹਿਲਾਂ ਮੇਰੇ ਝੱਗ ਆਉਂਦੀ ਸੀ, ਮੂੰਹ ਦੇ ਵਿੱਚੋਂ ਖੂਨ ਆਉਂਦਾ ਹੈ। ਜਦੋਂ ਮੈਂ ਕੰਪਨੀ Sony Maan ਹੋਣਾ ਦੇ ਕੋਲ ਹਾਂ, ਉਹਨਾਂ ਨੇ ਫਿਰ ਇੱਦਾਂ ਮੈਨੂੰ ਦੋ ਚਾਰ ਦਵਾਈਆਂ ਲੈ ਕੇ ਦਿੱਤੀਆਂ, ਇੱਦਾਂ ਮੈਨੂੰ ਦਵਾਈਆਂ ਖਵਾਉਂਦੇ ਰਹੇ ਤਿੰਨ ਸਾਲ। ਚਲੋ ਦਵਾਈ ਖਵਾਈ ਆ। ਇੱਕ ਉਹਨਾਂ ਐਪੀਟੋਨ ਦੀ ਸ਼ੀਸ਼ੀ ਖਵਾਈ ਮੈਨੂੰ, ਗੋਲੀਆਂ ਇੱਦਾਂ ਬੜੀ ਚਿੱਟੀ ਰੰਗ ਦੀ। ਉਹ ਤਾਂ ਡਾਕਟਰ ਕਹਿੰਦੇ ਦਵਾਈ ਸਹੀ ਸੀ। ਉਹ ਮੈਨੂੰ ਪ੍ਰੈਗਾਬਨਿਲ ਦੇ ਕੈਪਸੂਲ ਵੀ ਖਵਾਉਂਦੇ ਰਹੇ ਆ। ਉਹ ਪ- ਕੈਪਸੂਲ ਡਾਕਟਰਾਂ ਨੇ ਗਾਲਾਂ ਕੱਢੀਆਂ। ਫਿਰ ਉਹ ਇੱਥੇ ਮੈਂਟਲ ਹਸਪੀਟਲ ਅੰਮ੍ਰਿਤਸਰ ਉਹਨਾਂ ਨੂੰ ਦਿਖਾਇਆ ਵੀ ਦੱਸਿਆ ਵੀ ਮੈਨੂੰ ਪ੍ਰੈਗਾਬਨਿਲ ਦੇ ਕੈਪਸੂਲ ਵੀ ਖਵਾਉਂਦੇ ਰਹੇ ਆ। ਉਹ ਡਾਕਟਰਾਂ ਨੇ ਗਾਲਾਂ ਕੱਢੀਆਂ, ਤੈਨੂੰ ਕਿਹੜੇ ਕੰਜਰ ਨੇ ਦਵਾਈ ਖਵਾਈ ਏ? ਉਹ ਕਹਿੰਦੇ ਇਹ ਤਾਂ ਨਸ਼ੇ ਵਾਲੇ ਤੈਨੂੰ ਕੈਪਸੂਲ ਖਵਾਉਂਦੇ ਰਹੇ ਆ। ਹਾਂਜੀ।
ਕਿੰਨੇ ਖਵਾਇਆ ਤੁਹਾਨੂੰ ਪ੍ਰੈਗਾ ਵਾਲੇ ਕੈਪਸੂਲ ਜੀ?
ਹਾਂਜੀ, ਉਹ ਤਾਂ ਕੰਪਨੀ ਵਾਲੇ ਖਵਾਉਂਦੇ ਰਹੇ ਸੀ ਨਾ ਪਹਿਲਾਂ। ਹਾਂਜੀ ਹਾਂਜੀ।
Sony Maan ਹੁਣੀ ਅਹ, ਕਹਿ ਸਕਦੇ ਆ ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਪ੍ਰੈਗੇ ਦੇ ਕੈਪਸੂਲ ਕਿਹੜੇ ਹੁੰਦੇ ਆ, ਸਾਨੂੰ ਦੱਸਣ ਦੀ ਲੋੜ ਨਹੀਂ ਹੈ ਜੇਕਰ ਆਖਰ ਇਹ ਖਵਾਏ ਆ। ਦਵਿੰਦਰ ਸਿੰਘ ਖਾਲਸਾ ਸਾਡੇ ਨਾਲ ਮੌਜੂਦ ਹੈ। ਦਵਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੋ ਘਟਨਾ ਵਾਪਰੀ ਹੈ, ਨਹੀਂ ਹੋਣੀ ਚਾਹੀਦੀ ਸੀਗੀ? ਸਾਡੇ ਜਥੇਦਾਰ ਸਾਹਿਬ ਦਾ ਬਿਆਨ ਨਹੀਂ ਆਇਆ ਜੀ, ਸਰਕਾਰਾਂ ਆਮ ਲੋਕਾਂ ਦੀਆਂ ਬਣਦੀਆਂ, ਉਹਨਾਂ ਦਾ ਬਿਆਨ ਨਹੀਂ ਆਇਆ। ਕਿਸ ਤਰੀਕੇ ਪੂਰੀ ਘਟਨਾ ਦੇਖਦੇ ਹੋ ਪਹਿਲਾਂ?
ਦੇਖੋ ਕਾਰਨ ਵੀਰੇ, ਮੈਂ ਗੁਰਸਿੱਖ ਬੰਦਾ ਵਾਂ ਤੇ ਗੁਰੂ ਦੀ ਗੱਲ ਕਰਾਂਗਾ। ਸਭ ਕੁਝ ਕੋਈ ਵੀ ਨਾ ਤੇ ਉਹਦੇ ਪਿੱਛੇ ਪਰਮਾਤਮਾ ਕਾਰਨ ਪੈਦਾ ਕਰਦਾ ਤੇ ਕਾਰਨ ਵੀ ਆਪ ਹੀ ਪੈਦਾ ਕਰਦਾ ਵਾ ਤੇ ਵਿੱਚ ਪੈ ਕੇ ਉਹਨੂੰ ਨਿਬੇੜਾ ਵੀ ਕਰਾਉਂਦਾ, ਤਾਂ ਹੀ ਉਹਨੂੰ ਕਾਰਨ ਤੇ ਕਾਰਨ ਕਹਿੰਦੇ ਆ। ਸੋ ਗੱਲ ਕੁੱਤੇ ਦੀ ਨਹੀਂ ਸੀ ਬੇਸਿਕਲੀ। ਮੇਰੇ ਖਿਆਲ ਦੇ ਨਾਲ ਜਿੱਦਾਂ ਦੇ ਇਹਦੇ ਹਾਲਾਤ ਸੀ ਨਾ, ਤੇ ਮੈਂ ਸਮਝਦਾ ਕਿ ਬੜਾ ਵੱਡਿਆਂ ਭਾਗਾਂ ਵਾਲਾ ਵਾ। ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਦਾ ਉੱਦਣ ਸ਼ਹੀਦੀ ਦਿਹਾੜਾ ਸੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਉੱਦਣ ਜਿਹੜਾ ਸੀ ਉਹ ਪ੍ਰਕਾਸ਼ ਪੁਰਬ ਸੀ। ਮੇਰੇ ਮਨ ਦੇ ਵਿੱਚ ਆਇਆ ਕਿ ਉੱਥੇ ਜਿੰਨੇ ਵੀ ਲੋਕ ਜਾ ਰਹੇ ਆ ਨਾ, ਉਹ ਚਾਹੇ ਉਹ ਅ, ਫੋਕੀ ਸੁਰਤ ਕਰਕੇ ਜਾ ਰਹੇ ਆ, ਚਾਹੇ ਲਿਊ ਵਿਊ ਲੈਣ ਕਰਕੇ ਆ, ਚਾਹੇ ਕਿਸੇ ਕਾਰਨ ਕਰਕੇ ਵੀ ਜਾ ਰਹੇ ਆ, ਪਰ ਉੱਥੇ ਸਾਰੇ ਬਲਦੀ ਤੇ ਤੇਲ ਪਾਉਣ ਗਏ ਆ। ਜਿਨ੍ਹਾਂ ਦੇ ਪਰਿਵਾਰ ਦੀ ਹਾਲਾਤ ਜਾ ਕੇ ਦੇਖੋ ਤੁਸੀਂ ਤਾਂ, ਮਾਫ ਕਰਨਾ, ਗੁਰੂ ਮਾਫ ਕਰੇ ਮੈਨੂੰ, ਜੇ ਦਸ ਬੰਦੇ ਪੰਜਾਹ ਬੰਦਿਆਂ ਦੇ ਘਰ ਚੱਲ ਜਾਣ ਤੇ ਮੇਰੇ ਖਿਆਲ ਨਾਲ ਚਾਹ ਪਿਲਾਉਣੀ ਔਖੀ ਹੋ ਜਾਣੀ ਆ। ਤੇ ਮੈਨੂੰ ਕਿਸੇ ਸੱਜਣ ਦੇ ਥਰੂ ਪਤਾ ਲੱਗਾ ਵੀ ਇਹਨਾਂ ਦੇ ਘਰ ਤੇ ਚਾਹ ਬਣਾਉਣ ਜੋਗੀ ਖੰਡ ਵੀ ਹੈ ਨਹੀਂ ਆ। ਮੈਂ ਉਸੇ ਵੇਲੇ ਆਪਣੇ ਸਾਥੀਆਂ ਦੇ ਨਾਲ ਗੱਲਬਾਤ ਕੀਤੀ ਤੇ ਆਪਾਂ ਸਾਰਿਆਂ ਨੇ ਜਿਹੜਾ ਵਾ ਅ, ਤਿੰਨ ਚਾਰ ਤੋੜੇ ਜਿੰਨਾ ਰਾਸ਼ਨ ਬਣ ਸਕਦਾ ਕਿ ਹਾਂ ਇਹਨਾਂ ਦੇ ਬਹੁਤਾ ਨਹੀਂ ਤਾਂ ਡੇਢ ਮਹੀਨੇ ਦੋ ਮਹੀਨੇ ਸੌਖੇ ਲੰਘ ਜਾਣ, ਆਪਾਂ ਰਾਸ਼ਨ ਪਹੁੰਚਾ ਕੇ ਆਏ ਇਹਨਾਂ ਦੇ ਘਰੇ। ਬੇਸਿਕਲੀ ਸਾਡਾ ਮਕਸਦ ਜਿਹੜਾ ਇਹਨਾਂ ਦੇ ਘਰੇ ਰਾਸ਼ਨ ਦੇਣਾ ਸੀ, ਇਹਨਾਂ ਦੇ ਅ, ਪੰਗੇ ਦੇ ਵਿੱਚ ਇਨਵੋਲਵ ਹੋਣਾ ਨਹੀਂ। ਲੇਕਿਨ ਜਦੋਂ ਉੱਥੇ ਅ, ਇਹਨਾਂ ਦੇ ਪਿੰਡ ਦੇ ਪੰਚਾਇਤ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਇਹ ਕਹਿਣਾ ਸੀ, ਲੋਕਾਂ ਦਾ ਵੀ ਕਹਿਣਾ ਸੀ ਕਿ ਇਹਦੇ ਵੱਲੋਂ ਵੀ ਉਸ ਝਗੜੇ ਦੇ ਦੌਰਾਨ ਇੱਕ ਗ੍ਰੰਥੀ ਸਿੰਘ ਦੀ ਪੱਗ ਦੇ ਉੱਪਰ ਅਟੈਕ ਕੀਤਾ ਗਿਆ। ਹੁਣ ਸੱਜਣੋ ਗੱਲ ਸੁਣੋ ਮੇਰੀ, ਚਾਹੇ Mukh Mantri ਦੀ ਪੱਗ ਲੱਥੀ, ਚਾਹੇ ਗ੍ਰੰਥੀ ਸਿੰਘ ਦੀ ਪੱਗ ਲੱਥੀ, ਚਾਹੇ ਉਹ ਪੁਲਿਸ ਵਾਲੇ ਦੀ ਲੱਥੀ, ਪੱਗ ਕਿਸੇ ਦੀ ਨਹੀਂ, ਪੱਗ ਤਾਂ ਗੁਰੂ ਦੀ ਸੀ ਨਾ। ਫਿਰ ਜੇ ਗ੍ਰੰਥੀ ਸਿੰਘ ਦੀ ਵਾਲਾਂ ਦੀ ਉੱਥੇ ਦੁਰਗਤੀ ਹੋਈ ਆ ਜਾਂ ਇਹਦੀ ਦਸਤਾਰ ਲਾਹੀ ਗਈ ਆ ਤਾਂ ਉਹ ਵੀ ਗੁਰੂ ਦੀ ਲੱਥੀ। ਜੇ ਮੰਤਰੀ ਵੱਲੋਂ ਪੱਗ ਲਾਹੀ ਗਈ ਤਾਂ ਉਹ ਵੀ ਗੁਰੂ ਦੀ ਲੱਥੀ। ਜੇ ਉਹ ਪੁਲਿਸ ਵਾਲੇ ਦੀ ਪੱਗ ਲੱਥੀ ਤਾਂ ਉਹ ਵੀ ਗੁਰੂ ਦੀ ਸੀ ਲੱਥੀ ਸੀ। ਲੇਕਿਨ ਕਦੇ ਕਿਸੇ ਨੇ ਸੋਚਿਆ ਨਹੀਂ। ਸੋ ਜੇ ਇਹ ਉਹਨਾਂ ਵੱਲੋਂ ਇਹ ਲੋਕ ਜਾਂ ਜਥੇਬੰਦੀਆਂ ਉਹਨਾਂ ਪੁਲਿਸ ਵਾਲਿਆਂ ਦੇ ਉੱਪਰ ਐਫ ਆਈ ਆਰ ਕਰਾਉਂਦਾ ਕਰਾਉਂਦੇ ਸੀ, ਮੁਕੱਦਮਾ ਕਰਾਉਂਦੇ ਸੀ, ਫਿਰ ਬਣਦਾ ਇਹਦੇ ਤੇ ਵੀ ਸੀ ਨਾ। ਇਹ ਤਾਂ ਫਿਰ ਫੈਸਲੇ ਤਾਂ ਹੀ ਹੋ ਸਕਦਾ ਨਾ। ਇਸੇ ਕਰਕੇ ਅਸੀਂ ਦੂਰ ਅੰਦੇਸ਼ੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੋਚਿਆ ਵੀ ਭਾਈ ਪੰਚਾਇਤ ਵਾਲੇ ਵੀ ਇਕੱਠੇ ਮੇਰੇ ਭਰਾ ਹੋਏ, ਸਾਬਕਾ ਸਰਪੰਚ ਚਾਹੇ ਉਹ ਮੌਜੂਦਾ ਸਰਪੰਚ, ਉਹ ਗ੍ਰੰਥੀ ਸਿੰਘ ਦੇ ਅੱਗੇ ਵੀ ਆਪਾਂ ਹੱਥ ਪੱਲਾ ਜੋੜਿਆ, ਉਹਨਾਂ ਦੇ ਘਰੇ ਬਹਿ ਕੇ ਚਾਹ ਵੀ ਪੀਤੀ। ਫਿਰ ਉਸ ਤੋਂ ਬਾਅਦ ਮੰਤਰੀ ਸਾਹਿਬ ਨੂੰ ਸੱਦਿਆ, ਉਹ ਪੁਲਿਸ ਵਾਲਿਆਂ ਨਾਲ ਵੀ ਰਾਬਤਾ ਕਾਇਮ ਕੀਤਾ ਕਿ ਭਾਈ ਤੁਸੀਂ ਆਓ ਤੇ ਆਪਾਂ ਜਿਹੜਾ ਇਸ ਮਸਲੇ ਨੂੰ ਰਲ ਮਿਲ ਕੇ, ਤਾਂ ਉਹਨਾਂ ਨੇ ਆਖਿਆ ਕਿ ਬਾਬਾ ਜੀ ਅਸੀਂ ਗੁਰੂ ਸਾਹਿਬ ਤੋਂ ਮਾਫੀ ਮੰਗਦੇ ਹਾਂ, ਇਹਨਾਂ ਕੋਲ ਮਾਫੀ ਮੰਗਦੇ ਹਾਂ। ਉੱਤੇ ਉਹ ਗੋਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਲਿਖਤੀ ਮਾਫੀ ਵੀ ਹੋਈ ਹੈ ਤੇ ਉਹਨਾਂ ਨੇ ਜਿਹੜਾ ਜਨਤਕ ਮਾਫੀ ਵੀ ਮੰਗੀ ਹੈ ਤੇ ਗੁਰੂ ਸਾਹਿਬ ਤੋਂ ਮਾਫੀ ਵੀ ਮੰਗੀ ਹੈ ਤੇ ਇਸ ਮੁੱਦੇ ਨੂੰ ਠੰਡਾ ਕਰ ਦਿੱਤਾ ਗਿਆ। ਉਹਨਾਂ ਨੇ ਲੋਕਾਂ ਨੇ ਕਈਆਂ ਨੇ ਨਾ ਲਾਹਾ ਜਿੰਨਾ ਤੋਂ ਖੱਟਿਆ ਖੱਟਿਆ, ਹੁਣ ਵੀ ਖੱਟਣਗੇ, ਗੁਰੂ ਕਿਰਪਾ ਕਰੇ ਗਾਂਹ ਵੀ ਬਥੇਰੇ ਮਿਲਣੇ ਨੇ। ਪਰ ਮੈਂ ਉਸ ਗੁਰੂ ਘਰ ਇੱਕ ਅਰਦਾਸ ਕਰਕੇ ਆ, ਸੱਚੇ ਪਾਤਸ਼ਾਹ ਜਿੱਦਾਂ ਦੀ ਦਿਮਾਗੀ ਹਾਲਤ ਆ ਨਾ, ਕਿਰਪਾ ਕਰੀ ਮੇਰੀ ਸਿੱਖੀ ਦੀ ਲਾਜ ਰੱਖ ਲਈ। ਲੋਕਾਂ ਨੇ ਤੂਮਤਾਂ ਤੇ ਮੇਰੇ ਤੇ ਵੀ ਲਾਉਣੀਆਂ, ਲਾਈ ਜਾਣ, ਲੋਕਾਂ ਦਾ ਕੰਮ ਆ, ਕੋਈ ਚੱਕਰ ਨਹੀਂ। ਪਰ ਰਾਤੀ ਮੈਨੂੰ ਆਪਣੇ ਪਰਿਵਾਰ 'ਚ ਰੱਖਿਆ, ਠੀਕ ਹੈ। ਹੁਣ ਵੀ ਤੁਸੀਂ ਮੇਰੇ ਨਾਲ ਬੈਠੇ ਹੋ, ਹੁਣ ਵੀ ਅੱਜ ਸਵੇਰੇ ਜਾ ਕੇ ਇਹਨੂੰ ਪੁੱਛ ਲਓ, ਸਭ ਤੋਂ ਪਹਿਲਾਂ ਕਾਰਜ ਇਹਦੀ ਦਵਾਈ ਇੱਕ ਮਹੀਨੇ ਦਵਾਈ ਦੀ ਲੈ ਕੇ ਆਏ ਆ, ਹੁਣ ਹੁਣ ਇਹਦੇ ਫਾਦਰ ਸਾਹਿਬ ਦੀ ਆਈ ਆ, ਮਹੀਨੇ ਬਾਅਦ ਜਾ ਕੇ ਇਹਦਾ ਚੈੱਕਅਪ ਵੀ ਕਰਾਵਾਂਗੇ, ਠੀਕ ਹੈ।
ਨੇ ਦਵਾਈ ਲਿਆਂਦੀ।
ਦੂਜੀ ਚੀਜ਼ ਇਹ ਆ, ਇਹ ਗੁਰੂ ਨੇ ਬਣਾਇਆ ਸੀ, ਇਹਨੂੰ ਗਲਾ ਦਿੱਤਾ ਸੀ ਆਪਣਾ ਗੁਣਗਾਨ ਕਰਾਉਣ ਵਾਸਤੇ। ਬੜੇ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੇ ਇਹਨੂੰ ਗੁਰੂ ਦੇ ਪਦ ਤੋਂ ਦੂਜੇ ਬੰਨੇ ਕਰਤਾ ਤੇ ਤਾਂ ਜਾ ਕੇ ਮੇਰੇ ਖਿਆਲ ਦੇ ਨਾਲ ਇਹਦੇ ਦਿਮਾਗੀ ਹਾਲਤ ਵੀ ਇੱਦਾਂ ਦੀ ਹੋ ਗਈ। ਹੁਣ ਗੁਰੂ ਕਿਰਪਾ ਕਰੇਗਾ, ਇਹ ਕੌਮ ਦਾ ਵਾ ਤੇ ਅਸੀਂ ਸਾਰੇ ਭੈਣ ਭਰਾ ਇਹਦੇ ਨਾਲ ਆ ਤੇ ਹੁਣ ਕੌਮ ਹੀ ਇਹਦਾ ਸਵਾਰੇਗੀ। ਕਰਨ ਵਾਲਾ ਉਹ ਪਰਮਾਤਮਾ ਵਾ, ਪਰ ਕੌਮ ਦੇ ਵਿੱਚ ਪਰਮਾਤਮਾ ਵਰਤਦਾ। ਇਸ ਕਰਕੇ ਰਲ ਮਿਲ ਕੇ ਅਸੀਂ ਸਾਰੇ ਜਾਣੇ ਇਹਦੇ ਨਾਲ ਖੜ੍ਹੇ ਹਾਂ, ਇਹਦੇ ਘਰ ਦੇ ਹਾਲਾਤ ਵੀ ਸੁਧਾਰਾਂਗੇ। ਤੇ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਹੁਣਾਂ ਨੇ ਮੇਰੀ ਡਿਊਟੀ ਸਪੈਸ਼ਲੀ ਲਾਈ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਗੁਰੂ ਦਾ ਗੁਣਗਾਨ ਕਰੇ, ਇਹਨੂੰ ਕਵੀਸ਼ਰੀ ਵਾਲੇ ਬੰਨੇ ਜੋੜਾਂਗੇ, ਜਿਹੜੀ ਬਣਦੀ ਸੰਥਿਆ ਵਾ ਅਸੀਂ ਉਹ ਵੀ ਕਰਵਾਵਾਂਗੇ। ਰਹੀ ਇਹਦੀ ਦਿਮਾਗੀ ਹਾਲਤ ਦੀ ਜ਼ਿੰਮੇਵਾਰੀ ਚੱਕੀ ਆ ਤੇ ਨਿਭਾ ਵੀ ਰਹੇ ਹਾਂ ਬਾਖੂਬੀ। ਦੂਜੀ ਚੀਜ਼ ਇਹਦੇ ਘਰ ਦੇ ਹਾਲਾਤ ਰਲ ਮਿਲ ਕੇ ਭੈਣ ਭਰਾਵਾਂ ਦੇ ਨਾਲ ਜਿਹੜਾ ਵਾ ਜੋ ਵੀ ਇਹਦੇ ਮਹੀਨੇ ਦਾ ਇਹਦਾ ਬਣਦਾ ਹੋਏਗਾ ਨਾ, ਬਾਬਾ ਜੀ ਨੂੰ ਕਹਿ ਕੇ ਜਾਂ ਆਪਣੇ ਕੋਲੋਂ ਕਰਕੇ ਇਹਦੇ ਮਾਂ ਪਿਓ ਦੇ ਤਲੀ 'ਤੇ ਜ਼ਰੂਰ ਰੱਖ ਕੇ ਆਇਆ ਕਰਾਂਗੇ ਤੇ ਇਹਦੇ ਘਰ ਦੇ ਹਾਲਾਤ, ਇਹਦੇ ਹਾਲਾਤ ਜਿਹੜੇ ਆ ਉਹ ਸੁਧਾਰਾਂਗੇ, ਤਾਂ ਜੋ ਜਿਹੜਾ ਇਹ ਆਪਣੀ ਜ਼ਿੰਦਗੀ ਨਵੀਂ ਦੇ ਵਿੱਚ ਜਿਹੜਾ ਵਾ ਉਹਨੇ ਕਦਮ ਰੱਖਣਾ ਤੇ ਰਲ ਮਿਲ ਕੇ ਆਪਾਂ ਇਹਦਾ ਘਰ ਸਾਂਝੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲ ਸਿਰਫ ਇੱਕ ਲੜਾਈ ਦੀ ਨਹੀਂ ਹੈ, ਗੱਲ ਇਹ ਹੈ ਕਿ ਸਾਡੇ ਸਿੱਖਾਂ ਦੇ ਹਾਲਾਤ ਕੀ ਹੈ। ਸਵਾਲ ਇਹ ਖੜੇ ਹੁੰਦੇ ਆ, Mukh Mantri ਨਾਲ ਜੋ ਹੋਇਆ, ਹੋ ਸਕਦਾ ਹੈ ਕਿ ਉਹ ਅਦਰ ਸਟੇਟਾਂ ਦੇ ਵਿੱਚ, ਪੰਜਾਬ ਤੋਂ ਬਾਹਰ ਅਸੀਂ ਦੇਖਦੇ ਹਾਂ, ਪਰ ਪੰਜਾਬ ਦੇ ਵਿੱਚ ਜਦ ਘਟਨਾ ਵਾਪਰੀ ਤਾਂ ਹਰ ਕਿਸੇ ਦੇ ਲੂੰ ਕੰਡੇ ਖੜੇ ਹੋ ਗਏ ਸੀਗੇ। ਜਦ ਅਸੀਂ ਇਹ ਚੀਜ਼ ਦੇਖੀ ਤਾਂ ਸਾਡੇ ਵੱਲ ਵੀ ਇੱਕ ਸਵਾਲ ਆਇਆ ਦਿਮਾਗ ਦੇ ਵਿੱਚ ਕਿ ਪੰਜਾਬ ਦੇ ਵਿੱਚ ਹੋ ਕੇ ਚੱਲ ਕੀ ਰਿਹਾ।
ਅਸੀਂ ਵੱਡੀਆਂ ਵੱਡੀਆਂ ਸੰਸਥਾਵਾਂ ਨੂੰ ਜਾਣਦੇ ਹਾਂ ਜੋ ਵਿਦੇਸ਼ਾਂ ਦੇ ਵਿੱਚ ਲੰਗਰ ਚਲਾ ਰਹੀ ਹੈ, ਜਿੱਥੇ ਪਾਣੀ ਦੀ ਬੂੰਦ ਨਹੀਂ ਆ, ਉੱਥੇ ਲੰਗਰ ਲਾ ਦਿੱਤੇ ਆ। ਪਰ ਆਪਣੇ ਸਿੱਖਾਂ ਦੇ ਹਾਲਾਤ ਬਾਰੇ ਅਸੀਂ ਭਲੀ ਭਾਂਤ ਜਾਣੂ ਹਾਂ, ਪਰ ਅਸੀਂ ਆਪਣੇ ਸਿੱਖਾਂ ਨੂੰ ਕਿਉਂ ਨਹੀਂ ਪੁੱਛਦੇ? ਸਿੱਖਾਂ ਦੇ ਮਾੜੇ ਪਰਿਵਾਰਾਂ ਨੂੰ ਕਿਉਂ ਨਹੀਂ ਪੁੱਛਦੇ? ਅੱਜ ਸਪੇਨ ਦੀ ਗੱਲ ਕਰਦੇ ਹਾਂ, ਅੱਜ ਸਾਊਥ ਅਫਰੀਕਾ ਦੀ ਗੱਲ ਕਰਦੇ ਹਾਂ, ਜਿੱਥੇ ਹੜ੍ਹ ਵੀ ਆ ਜਾਣ ਤਾਂ ਸਿੱਖ ਪਹਿਲੇ ਪਹੁੰਚਦੇ ਆ। ਪਰ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਦਾ ਕੌਣ ਪੁੱਛੇਗਾ ਕਿ ਜਦ ਉਹੀ ਪੰਜਾਬ ਦੇ ਵਿੱਚ ਵਸਦਾ ਸਿੱਖ ਪੱਚੀ ਤੋਂ ਤੀਹ ਲੱਖ ਕਰਜ਼ਾ ਚੱਕ ਕੇ ਵਿਦੇਸ਼ ਦੇ ਵਿੱਚ ਜਾ ਕੇ ਭੁੱਖਾ ਮਰੇਗਾ ਤਾਂ ਉਦੋਂ ਜ਼ਰੂਰ ਵੱਡੀਆਂ ਜਥੇਬੰਦੀਆਂ ਆ ਕੇ ਪੁੱਛਣਗੀਆਂ। ਪਰ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਕੌਣ ਪੁੱਛੇਗਾ? ਅਸੀਂ ਆਖਦੇ ਹਾਂ ਪੰਜਾਬ ਖਾਲੀ ਨਹੀਂ ਹੋਣਾ ਚਾਹੀਦਾ। ਪੰਜਾਬ ਨੂੰ ਖਾਲੀ ਕਰਨ ਦੇ ਵਿੱਚ ਹਿੱਸਾ ਵੀ ਕਿਤੇ ਨਾ ਕਿਤੇ ਸਾਡਾ, ਸਾਡੀ ਸੁਸਾਇਟੀ ਦਾ ਹੈਗਾ। ਇਸ ਬਾਰੇ ਵਿਚਾਰ ਜ਼ਰੂਰ ਕਰਿਓ, ਸੋਚਿਓ ਜ਼ਰੂਰ। ਫਿਲਹਾਲ ਮੈਨੂੰ ਦਿਓ ਇਜਾਜ਼ਤ Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।